ਤੁਸੀਂ ਅਕਸਰ ਸੁਣਿਆ ਹੋਵੇਗਾ ਕਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਉਤੇ ਟ੍ਰੈਫਿਕ ਪੁਲਿਸ ਦੇ ਵੱਲੋਂ ਜੁਰਮਾਨਾ ਕੀਤਾ ਜਾਂਦਾ ਹੈ ਪਰ ਅੱਜ ਖੰਨਾ ਦੇ ਵਿੱਚ ਇੱਕ ਵੱਖਰਾ ਅਤੇ ਅਨੋਖਾ ਨਜ਼ਾਰਾ ਵੇਖਣ ਨੂੰ ਮਿਲਿਆ ਜਿੱਥੇ ਟ੍ਰੈਫਿਕ ਨਿਯਮ ਤੋੜਨ ਵਾਲਿਆਂ ਨੂੰ ਸਜ਼ਾ ਦੀ ਥਾਂ ਗੁਲਾਬ ਦੇ ਫੁੱਲ ਦੇ ਕੇ ਜਾਗਰੂਕ ਕੀਤਾ ਗਿਆ ਤਾਂ ਸੜਕ ਸੁਰੱਖਿਆ ਮਹੀਨੇ ਦੇ ਤਹਿਤ ਖੰਨਾ ਪੁਲਿਸ ਦੇ ਐਸਐਸਪੀ ਡਾਕਟਰ ਦਰਪਨ ਅਹਲੂਵਾਲੀ ਦੀ ਅਗਵਾਈ ਹੇਠ ਇਹ ਵਿਸ਼ੇਸ਼ ਮੁਹਿੰਮ ਚਲਾਈ ਗਈ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਵਾਹਨ ਚਾਲਕਾਂ ਨੂੰ ਰੋਕ ਕੇ ਉਹਨਾਂ ਨੂੰ ਫੁੱਲ ਦੇ ਕੇ ਸੜਕ ਸੁਰੱਖਿਆ ਦੀ ਮਹੱਤਤਾ ਬਾਰੇ ਜਾਗਰੂਕ ਕਰਵਾਇਆ ਗਿਆ। ਇਸ ਮੌਕੇ ਤੇ ਡਾਕਟਰ ਦਰਪਨ ਅਹਲੂਵਾਲੀਆ ਨੇ ਕਿਹਾ ਕਿ ਸੜਕ ਸੁਰੱਖਿਆ ਮਹੀਨੇ ਦੇ ਹਿੱਸੇ ਵਜੋਂ ਅਸੀਂ ਲੋਕਾਂ ਨੂੰ ਪਿਆਰ ਦੇ ਨਾਲ ਜਾਗਰੂਕ ਕਰ ਰਹੇ ਹਾਂ। ਅਸੀਂ ਅੱਜ ਫੁੱਲ ਦੇ ਕੇ ਸਮਝਾਇਆ ਪਰ ਜੇ ਆਉਣ ਵਾਲੇ ਫਿਊਚਰ ਦੇ ਵਿੱਚ ਕੋਈ ਟ੍ਰੈਫਿਕ ਨਿਯਮ ਤੋੜੇਗਾ ਤਾਂ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਵੇਗੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਪ੍ਰੈਸ মিডিਆ ਕਲੱਬ ਨੂੰ ਬਹੁਤ-ਬਹੁਤ ਗਰਦਨਤਬ ਦੀਆਂ ਵਧਾਈਆਂ ਦਿੰਦਾ। ਤੁਹਾਨੂੰ ਪਤਾ ਹੈ ਕਿ ਖੰਨਾ ਵਿਕਾਸ ਕਲੱਬ ਦੀ ਟੀਮ ਖੜੀ ਹੈ ਇੱਥੇ ਤੇ ਖੰਨਾ ਵਿਕਾਸ ਕਲੱਬ ਕਿਸੇ ਵੀ ਇੰਟਰੋਡਕਸ਼ਨ ਦਾ ਮਹਤਾਜ ਨਹੀਂ ਹੈ। ਖੰਨਾ ਵਿਕਾਸ ਕਲੱਬ ਹਰ ਸਾਲ ਖੰਨਾ ਪੁਲਿਸ ਦੇ ਨਾਲ ਜ਼ਿਲ੍ਹਾ ਪੁਲਿਸ ਖੰਨਾ ਨਾਲ ਰਲ ਕੇ ਇਹ ਟ੍ਰੈਫਿਕ ਵੀ ਮਨਾਉਂਦੇ ਆਂ ਸੀ ਤੇ ਅਸੀਂ ਇਹਦੇ ਵਿੱਚ ਵੱਧ ਚੜ ਕੇ ਹਿੱਸਾ ਲੈਂਦੇ ਆਂ ਤੇ ਇਹਨਾਂ ਨੂੰ ਸਮਾਨ ਵੀ ਪ੍ਰੋਵਾਈਡ ਕਰਦੇ ਆਂ ਤਾਂ ਜੋ ਜਿਹੜੇ ਐਕਸੀਡੈਂਟ ਦੇ ਵਾਸਤੇ ਮੁਹਿੰਮ ਚਲਾਉਂਦੇ ਨੇ ਸੇਫਟੀ ਵੀਕ ਦੀ ਹੈ। ਉਹਨੂੰ ਅਸੀਂ ਅਸਲ ਰੂਪ ਦੇ ਵਿੱਚ ਧਾਰਨ ਕੀਤਾ ਜਾਵੇ। ਇਹ ਕੋਈ ਛੁਵੀ ਜਾਣਬਾਜ਼ੀ ਹੈ। ਖੰਨਾ ਵਿਕਾਸ ਕਲੱਬ ਦਾ ਮੋਟੋ ਪੂਰਾ ਹੋ ਜਾਂਦਾ ਹੈ ਕਿਉਂਕਿ ਖੰਨਾ ਵਿਕਾਸ ਕਲੱਬ ਦਾ ਮੋਟੋ ਇਹੀ ਹੈ ਕਿ ਜੋ ਇਨਸਾਨ ਦੀ ਪੂਜਾ ਉਹੀ ਰੱਬ ਦੀ ਪੂਜਾ ਹੈ। ਅਸੀਂ ਰਿਫਲੈਕਟਰ ਦੇ ਰਹੇ ਹਾਂ, ਹੈਲਮੇਟਸ ਵਗੈਰਾ ਦਿੱਤੇ ਨੇ। ਤੁਹਾਨੂੰ ਐਸਐਸਪੀ ਸਾਹਿਬ ਨੇ ਵੀ ਦੱਸਿਆ ਸਾਰਾ ਕਿ ਤੁੰਦਾ ਪੈਰੀਆਂ ਨੇ ਤੁੰਦੇ ਮੌਸਮ ਦੇ ਵਿੱਚ ਇਹ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਨੇ। ਸੋ ਅੱਜ ਮੈਂ ਆਪਣੀ ਸਾਰੀ ਟੀਮ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਖੰਨਾ ਪੁਲਿਸ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਕਿ ਉਹਨਾਂ ਨੇ ਇਹ ਫਰਾਲਾ ਕੀਤਾ ਕਿ ਕਾਫੀ ਸਮਾਨ ਅੱਜ ਸਾਰੀ ਪਬਲਿਕ ਨੂੰ ਦੇ ਰਹੇ ਜੋ ਪਬਲਿਕ ਦੇ ਬੈਨੀਫਿਟ ਵਿੱਚ ਹੀ ਹੋਵੇ। ਅਬ ਰੋਡ ਸੇਫਟੀ ਮੰਥ ਜਿਹੜਾ ਸੜਕ ਸੁਰੱਖਿਆ ਮਹੀਨਾ ਚੱਲ ਰਿਹਾ ਹੈ ਜਿਹੜਾ ਕਿ ਨੈਸ਼ਨਲ ਲੈਵਲ ਤੇ ਮਨਾਇਆ ਜਾ ਰਿਹਾ ਹੈ। ਅੱਜ ਖੰਨਾ ਪੁਲਿਸ ਅਤੇ ਖੰਨਾ ਵਿਕਾਸ ਕਲਬ ਖੰਨਾ ਦੇ ਨਾਗਰਿਕਾਂ ਨੂੰ ਅਪੀਲ ਕਰਦੇ ਹਨ ਕਿ ਤੁਸੀਂ ਸਾਰੇ ਜ਼ਿੰਮੇਵਾਰ ਨਾਗਰਿਕ ਬਣੋ ਅਤੇ ਸਾਰੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਅੱਜ ਇਸ ਮੌਕੇ ਤੇ ਅਸੀਂ ਹੈਲਮਟ ਰਿਫਲੈਕਟਰ ਜੈਕਟ ਅਤੇ ਬਾਕੀ ਸਾਰਾ ਸਾਜੂ ਸਮਾਨ ਵੰਡ ਰਹੇ ਹਾਂ ਇਹ ਸਿਰਫ ਇੱਕ ਵੰਡਣ ਲਈ ਮੁਹਿੰਮ ਨਹੀਂ ਹੈ ਬਲਕਿ ਇੱਕ ਕਦਮ ਹੈ ਆਪਣੇ ਖਦਨਾ ਨੂੰ ਇੱਕ ਸੁਰੱਖਿਤ ਖੰਨਾ ਵਿੱਚ ਤਬਦੀਲ ਕਰਨ ਲਈ ਤੁਸੀਂ ਸਾਰੇ ਜੇ ਜਾਣਦੇ ਹੋ ਕਿ ਸਾਡੀ ਇੱਕ ਗਲਤੀ ਦੇ ਕਾਰਨ ਕਈ ਪਰਿਵਾਰ ਵੀ ਤਬਾਹ ਹੋ ਸਕਦੇ ਨੇ ਇਸ ਲਈ ਆਓ ਅਸੀਂ ਸਾਰੇ ਅੱਜ ਪ੍ਰਣ ਕਰੀਏ ਕੀ ਅਸੀਂ ਇੱਕ ਸੁਰੱਖਿਅਤ ਖੰਨਾ ਬਣਾਵਾਂਗੇ ਮੈਨੂੰ ਖੰਨਾ ਦੇ ਵਿੱਚ ਟ੍ਰੈਫਿਕ ਦੀ ਵੱਡੀ ਵੱਡੀ ਪ੍ਰਾਬਲਮ ਆਉਂਦੀ ਹੈ ਉਹਦੇ ਵਾਸਤੇ ਕੀ ਸੁਝਾਅ ਬਟੇ ਟ੍ਰੈਫਿਕ ਦੀ ਸਮੱਸਿਆ ਲਈ ਦੇਖੋ ਜੀ ਟੂ ਵੇ ਟੂ ਅਪਰੋਚ ਹੁੰਦੀ ਹੈ ਇੱਕ ਹੁੰਦੀ ਹੈ ਇਨਫੋਰਸਮੈਂਟ ਜਿਹਦੇ ਵਿੱਚ ਸਾਡੇ ਟ੍ਰੈਫਿਕ ਪੁਲਿਸ ਅਤੇ ਸਾਡੇ ਬਾਕੀ ਥਾਣਿਆਂ ਦੇ ਮੁਲਾਜ਼ਮ ਇਨਫੋਰਸਮੈਂਟ ਕਰਦੇ ਹੋਏ ਟ੍ਰੈਫਿਕ ਚਲਾਨਿੰਗ ਹੁੰਦੀ ਹੈ ਡੇ ਨਾਈਟ ਵਹੀਕਲਸ ਇੰਪਾਉਂਡ ਕੀਤੇ ਹੁੰਦੇ ਨੇ ਜਿਹੜੇ ਕਿ ਟ੍ਰੈਫਿਕ ਨਿਯਮਾਂ ਮੋਟਰ ਵਹੀਕਲ ਐਕਟ ਦੀ ਉਲੰਘਣਾ ਕਰਦੇ ਹਨ ਨਾਲ ਹੀ ਸਾਡੇ ਅਵੇਅਰਨੈਸ ਕੈਂਪੇਨਸ ਵੀ ਹਮੇਸ਼ਾ ਚਾਲੂ ਰਹਿੰਦੇ ਹਨ ਇਹਦੇ ਨਾਲ ਹੀ ਕਈ ਵਾਰ ਟ੍ਰੈਫਿਕ ਜੈਮ ਜਾਂ ਕਈ ਐਕਸੀਡੈਂਟਸ ਹੁੰਦੇ ਨੇ ਜਿਹੜੇ ਕਿ ਸਾਰੇ ਸੰਬੰਧਿਤ ਵਿਭਾਗਾ ਦੇ ਨਾਲ ਅਸੀਂ ਮਿਲ ਕੇ ਰੋਡ ਹੌਟਸਪots ਬਲੈਕਸਪots ਆਇਡੈਂਟੀਫਾਈ ਕੀਤੇ ਨੇ ਜਿੱਥੇ ਕਿ ਰੋਡ ਸਾਈਡ ਐਕਸੀਡੈਂਟਸ ਦੀ ਜ਼ਿਆਦਾ ਤਾਦਾਦ ਹੈ ਇਹਨਾਂ ਦੇ ਵਿੱਚ ਵੀ ਜਿਹੜੇ ਸੰਬੰਧਿਤ ਵਿਭਾਗ ਨੇ ਜਿਵੇਂ ਕਿ ਪੀਡਬਲਿਊਡੀ ਐਨਐਚਆਈ ਆਦਿ ਜਿੱਥੇ ਵੀ ਉਹ ਬਲੈਕਸਪੌਟ ਉਹਨਾਂ ਦੇ ਅਧਿਕਾਰ ਖੇਤਰ ਦੇ ਅਧੀਨ ਆਂਦਾ ਹੈ ਉਨ੍ਹਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਕੇ ਇਹਦਾ ਜਲਦ ਤੋਂ ਜਲਦ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਉਹ ਜਿਹੜੇ ਜਿਹੜੇ ਸਾਡੇ ਜਾਮ ਹੁੰਦੇ ਨੇ ਜਿਹੜੇ ਸਾਡੇ ਇਹ ਹਾਈ ਫੁੱਟਬਾਲ ਪੀੜ ੜੱਕੇ ਵਾਲੀ ਜਗਾਵਾਂ ਨੇ ਉੱਤੇ ਵੀ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਰੋਡ ਨੂੰ ਜਾਮ ਨਾ ਕਰਨ ਆਪਣੇ ਜਿਹੜੇ ਵਾਹਨ ਨੇ ਉਹ ਸਹੀ ਜਗ੍ਹਾ ਤੇ ਲਾਣ ਤੇ ਜਲਦੀ ਮੁਹਿੰਮ ਸ਼ੁਰੂ ਕੀਤੀ ਜਾਵੇਗੀ ਜਿੱਥੇ ਇਹ ਸਾਰੇ ਬਾਜ਼ਾਰਾਂ ਨੂੰ ਡੀ ਕੰਜੈਸਟ ਕੀਤਾ ਜਾਵੇਗਾ ਕਿਵੇਂ ਧੁੰਦ ਦੀ ਜਗ੍ਹਾ ਧੁੰਦ ਚੱਲ ਰਹੀ ਆ ਓਵਰ ਲੋਡ ਜਿਹੜੀਆਂ ਜਿਵੇਂ ਬਰਾਲੀਆਂ بڑے بڑے ਟੂਰੀ ਲਈ ਜਾਂਦੇ ਨੇ ਟਿੱਕਰ ਲਈ ਜਾਂਦੇ ਨੇ ਉਹਨਾਂ ਵਾਸਤੇ ਵੀ ਟਾਈਮਿੰਗ ਵੀ ਹੈਗੀ ਆ ਵੀ ਓਵਰ ਲੋਡ ਟਰਾਲੀਆਂ ਦੇ ਖਿਲਾਫ ਜਿਹੜੀ ਬੰਦੀ ਕਾਰਵਾਈ ਮੋਟਰ ਵਹੀਕਲ ਐਕਟ ਦੇ ਅਧੀਨ ਕਾਰਵਾਈ ਕੀਤੀ ਜਾ ਰਹੀ ਹੈ ਨਾਲ ਹੀ ਜਿਹੜੀ ਮੈਂ ਤੁਸੀਂ ਧੁੰਦ ਦੀ ਗੱਲ ਕੀਤੀ ਅੱਜ ਇਸ ਮੁਹਿੰਮ ਵਿੱਚ ਅਸੀਂ ਆਪਣਾ ਜਿਹੜੇ ਰਿਫਲੈਕਟਰਸ ਹੈਗੇ ਨੇ ਉਹ ਵੀ ਮੋਈਆਂ ਕਰਾਈ ਨੇ ਔਰ ਲੋਕਾਂ ਨੂੰ ਵੀ ਅਤੇ ਜਿਹੜੇ ਸਾਡੇ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਵੀ ਨੇ ਜਿਹੜੇ ਕਿ ਦਿਨ ਰਾਤ ਉਹ ਮਿੱਟੀ ਵਿੱਚ ਤੁੰਦ ਧੁੱਪ ਵਿੱਚ ਖੜੇ ਰਹਿੰਦੇ ਨੇ ਉਹਨਾਂ ਨੂੰ ਵੀ ਰਿਫਲੈਕਟਰ ਬੈਟਨਸ ਅਤੇ ਰਿਫਲੈਕਟਰ ਜੈਕਟਾ ਮੁਹਿਆ ਕਰਾਈ ਗਈ ਹੈ। ਨਾ ਨਿਮਾ ਸ਼ਹਿਰੀ ਪ੍ਰਸ਼ਾਸਨ ਤੇ ਉਸ ਪ੍ਰਸ਼ਾਸਨ ਜਿਹੜੀ ਅਪਰੋਵੀਜ਼ਮੈਂਟ ਹੈ। ਆਪਕੋ ਲਿਖਰ ਬੰਦ ਹੋਵੇ ਪਰ ਕੋਈ ਗੱਲ ਨਹੀਂ। ਦੇਖੋ ਜੀ ਇਸ ਸੰਬੰਧੀ ਜਿਹੜਾ ਜੇਕਰ ਅਸੀਂ ਰੋਡ ਸੇਫਟੀ ਦੀ ਗੱਲ ਕਰੀਏ ਤੇ ਸਾਡਾ ਜ਼ਿਲ੍ਹਾ ਪੱਤਰੀ ਇੱਕ ਡਿਸਟ੍ਰਿਕਟ ਰੋਡ ਸੇਫਟੀ ਕਮੇਟੀ ਹੁੰਦੀ ਹੈ। ਉਹਦੀ ਮੀਟਿੰਗਸ ਵਿੱਚ ਵੀ ਇਹ ਮੈਟਰ ਟੇਕ ਅਪ ਕੀਤਾ ਗਿਆ ਹੈ। ਅਤੇ ਇਹ ਸੁਝਾ ਲਿੱਤੇ ਗਏ ਨੇ ਜਿਹੜੇ ਬਾਕੀ ਦੇ ਸਟੇਕ ਹোলਡਰਸ ਮੈਂਬਰਸ ਨੇ ਡਿਸਟ੍ਰਿਕਟ ਰੋਡ ਸੇਫਟੀ ਕਮੇਟੀ ਦੇ ਤੇ ਇਹਤੇ ਜਲ ਤੋਂ ਜਲਦ ਅਪਾ ਐਕਸ਼ਨ ਲਵਾਉਂਗੇ ਮੈਂ ਸਟੂਡੈਂਟ ਵਾਸਤੇ ਕੋਈ ਅਵੇਅਰਨੈਸ ਕੈਂਪੇਅਰ ਆਰਗੇਨਮੈਂਟ ਕਰਦੇ ਆ ਉਹ ਸਾਡੇ ਆਲਰੇਡੀ ਅਵੇਅਰਨੈਸ ਕੈਂਪੇਨਸ ਚਾਲੂ ਹੈਗੇ ਨੇ ਟ੍ਰੈਫਿਕ ਪੁਲਿਸ ਵੱਲੋਂ ਕੀਤੇ ਜਾਂਦੇ ਨੇ ਪੰਜਾਬ ਪੁਲਿਸ ਮਹਿਲਾ ਮਿੱਤਰ ਵੱਲੋਂ ਵੀ ਇਨਫੋਰਮੇਸ਼ਨ ਐਜੂਕੇਸ਼ਨ ਦੇ ਅਵੇਅਰਨੈਸ ਕੈਂਪੇਨਸ ਕੀਤੇ ਜਾਂਦੇ ਨੇ ਉਹਨਾਂ ਨੂੰ ਵੀ ਤੁਹਾਡੇ ਸਾਰਿਆਂ ਦੇ ਥਰੂ ਇਹੀ ਬੇਨਤੀ ਹੈ ਕਿ ਪਹਿਲੀ ਗੱਲ ਤਾਂ ਹੈ ਕਿ ਅੰਡਰ ਏਜ ਡਰਾਈਵਿੰਗ ਨਾ ਕੀਤੀ ਜਾਵੇ ਦੂਜਾ ਹੈ ਕਿਉਂਕਿ ਅੰਡਰ ਏ ਡਰਾਈਵਿੰਗ ਦੇ ਵਿੱਚ ਅਸੀਂ ਨਾ ਸਿਰਫ ਕਾਨੂੰਨੀ ਕਾਰਵਾਈ ਬੱਚੇ ਦੇ ਖਿਲਾਫ ਕਰਦੇ ਹਾਂ ਕਿ ਬਲਕਿ ਉਹਨਾਂ ਦੇ ਮਾਪਿਆਂ ਦੇ ਖਿਲਾਫ ਵੀ ਕਰਦੇ ਹਾਂ ਦੂਜਾ ਹੈ ਕਿ ਜਿਹੜੇ ਟੂ ਵੀਲਰ ਚਲਾਉਂਦੇ ਨੇ ਨੌਜਵਾਨ ਉਹ ਆਪਣਾ ਕਪੈਸਿਟੀ ਦੇ ਅਕੋਰਡਿੰਗ ਹੀ ਕਰਨ 3 ਟ੍ਰिपल ਰਾਈਡਿੰਗ ਨਾ ਕਰਨ ਤੀਸਰਾ ਹੈ ਕਿ ਅੱਜ ਵੀ ਜਿਵੇਂ ਅਸੀਂ ਹੈਲਮਟ ਮੁਹਿਆ ਕਰਾਈ ਹਨ ਇਸ ਲਈ ਆਪਣੇ ਜ਼ਿੰਮੇਵਾਰ ਨਾਗਰਿਕ ਬਣ ਕੇ اپنی جان ਤੇ ਦੂਜਿਆਂ ਦੀ ਵੀ ਜਾਨ ਬਚਾਉਣ ਤੇ हेलमेट ਦੀ ਜ਼ਰੂਰ ਵਰਤੋਂ ਕਰਨ ਸ਼ਹਿਰ ਦੇ ਵਿੱਚ ਜਨ ਅਪਗ੍ਰੇਡ ਵਚਨ ਲਾਈਕ ਸੁਖਾ ਕਹਿੰਦੇ ਨੇ ਉਹ ਬਹੁਤ ਚਾੜ੍ਹ ਕੇ ਪਹਿਨਣ ਨਾਲ ਸਾਹ ਘੁੱਟਦੇ ਰਹੇ ਹੈ ਕਿ ਉਹਨਾਂ ਵਾਸਤੇ ਕੁਝ ਕਰਦੇ ਹਾਂ ਇਹ ਵੀ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੇ ਅਧੀਨ ਆਪਾਂ ਪੰਜਾਬ ਪੁਲਿਸ پابੰਦ ਹੈ ਟ੍ਰੈਫਿਕ ਪੁਲਿਸ ਇਹਨਾਂ ਦੇ ਖਿਲਾਫ ਵੀ ਨਿਰੰਤਰ ਕਾਰਵਾਈ ਕਰ ਰਹੇ ਹੈ ਧੰਨਵਾਦ